ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ? ਉਮੀਦ ਕਰਦਾ ਮੇਰੇ ਭਰਾ ਸਾਰੇ ਵਧੀਆ ਹੋਣਗੇ। ਉਸ ਵਾਹਿਗੁਰੂ ਪਰਮਾਤਮਾ ਦੀ ਰਜ਼ਾ ਦੇ ਵਿੱਚ ਸਾਰੇ ਮੇਰੇ ਭਰਾ ਰਾਜੀ ਹੋਣਗੇ। ਜਿਹੜੇ ਭਰਾ ਚੈਨਲ ਨਾਲ ਨਵੇਂ ਜੁੜੇ, ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਤਾਂ ਉਹ ਚੈਨਲ ਨੂੰ ਮਿੱਤਰੋ ਸਬਸਕ੍ਰਾਈਬ ਕਰ ਲਿਓ, ਨਾਲ ਹੀ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਤਾਂ ਜੋ ਆਉਣ ਵਾਲੀ kabaddi ਦੀ ਹਰ ਇੱਕ ਅਪਡੇਟ ਤੁਹਾਡੇ ਤੱਕ ਟਾਈਮ ਸਿਰ ਪਹੁੰਚ ਸਕੇ। ਇਹ ਚੈਨਲ ਤੇ ਆਪਾਂ kabaddi ਦੀ ਅਪਡੇਟ ਪਾਉਂਦੇ ਰਹਿੰਦੇ ਹਾਂ, ਕਿੱਥੇ ਮੈਚ ਹੁੰਦੇ ਨੇ, kabaddi ਪੋਸਟਰਾਂ ਬਾਰੇ ਜਾਣਕਾਰੀ ਦਿੰਦੇ ਰਹਿੰਦੇ ਹਾਂ। ਜੋ ਅੱਜ ਪਹਿਲਾ kabaddi ਕੱਪ ਹੈ, ਪਿੰਡ ਬਲਦੇਵ ਸਿੰਘ ਨਗਰ ਮੋਰਿੰਡਾ ਵਿਖੇ ਓਪਨ ਦੇ ਮੈਚ ਹੋਣਗੇ। ਪਹਿਲਾ ਇਨਾਮ ਜਿੱਥੇ 71,000 ਅਤੇ ਦੂਸਰਾ ਇਨਾਮ 51,000 ਆ ਮਿੱਤਰੋ। ਬੈਸਟ ਰੇਡਰ ਤੇ ਜਾਫੀ ਨੂੰ LEDਆਂ ਨਾਲ ਮਾਨ ਸਨਮਾਨ ਹੋਊਗਾ। ਬਾਜ ਗਰੁੱਪ ਵੱਲੋਂ ਇਹ kabaddi ਕੱਪ ਇੱਕ ਪਿੰਡ ਓਪਨ ਦਾ, ਤਿੰਨ ਪਲੇਅਰ ਬਾਹਰੋਂ ਆ, ਕਰਵਾਇਆ ਜਾ ਰਿਹਾ। ਬਹੁਤ ਸਿਰੇ ਦਾ kabaddi ਕੱਪ ਆ, ਵਧੀਆ ਟੀਮਾਂ ਬਣੀਆਂ ਹੋਈਆਂ ਨੇ, ਚੋਟੀ ਚੋਟੀ ਦੇ ਪਲੇਅਰ ਪੰਜਾਬ ਦੇ ਵਿੱਚ ਜੋ ਉਰੇ ਖੇਡਣਗੇ। ਨਾਲ ਹੀ ਮਿੱਤਰੋ ਟਰੰਗਾ ਦੇ ਵਿੱਚ ਲੱਗਣਗੀਆਂ ਰੌਣਕਾਂ। ਇੱਥੇ ਕਹਿੰਦੇ ਨਵੇਂ ਚੋਟੀ ਦੇ ਪਲੇਅਰ ਗੁਰਦਿੱਤ ਕਿਸ਼ਨਗੜ੍ਹ ਵਾਲਾ, ਬੁਲਟ ਖੀਰਾਂ ਵਾਲੀਆ, ਜੱਗਾ ਚਿੱਟੀ ਵਾਲਾ, ਸੁਲਤਾਨ ਸ਼ਮਸਪੁਰੀਆ, ਚੱਕੀ ਰਮਦਾਸ ਵਾਲਾ ਪਹੁੰਚ ਗਏ ਨੇ ਮਿੱਤਰੋ। ਪੈਣਗੀਆਂ ਧੁੰਮਾਂ ਲਹਿੰਦੇ ਵਾਲੇ ਮਲਕ ਬਿਨਿਆਮੀਨ, ਹੋਰ ਵੀ ਲਹਿੰਦੇ ਪੰਜਾਬ ਵਾਲੇ ਬਹੁਤ ਸਿਰੇ ਸਿਰੇ ਦੇ ਪਲੇਅਰ ਪਹੁੰਚ ਗਏ। ਟਾਈਗਰ ਸਪੋਰਟਸ ਕਲੱਬ ਟਰੰਗਾ ਵੱਲੋਂ ਇਹ ਕਰਵਾਇਆ ਜਾ ਰਿਹਾ ਮਿੱਤਰੋ। 30 ਤਰੀਕ ਨੂੰ ਇਹ ਸਵੇਰੇ 5 ਵਜੇ ਸਟਾਰਟ ਹੋ ਜਾਂਦਾ ਮੈਚ। ਲਾਈਵ ਮਿੱਤਰੋ kabaddi 365 ਤੇ ਚੱਲੇਗਾ ਇਸ ਦਾ। ਬਹੁਤ ਵਧੀਆ kabaddi ਕੱਪ ਹੋਵੇਗਾ। ਐਨ ਕਹਿੰਦੇ ਗੱਲਾਂ ਟਿਕਾਣੇ ਲੱਗਣਗੀਆਂ, ਸਾਰੇ ਪਲੇਅਰ ਹੀ ਪਹੁੰਚੇ ਹੋਏ ਨੇ। ਲਾਸਟ ਦਿਨ ਹੈ ਮਿੱਤਰੋ ਨਿਊਜ਼ੀਲੈਂਡ 'ਚ ਇਹ kabaddi ਕੱਪ ਦਾ, ਬਹੁਤ ਸਿਰੇ ਦੇ ਪਲੇਅਰ ਖੇਡਣਗੇ। ਰਾਂਝਾ ਪੱਤੀ ਹਰਰਾਏਪੁਰ, ਜ਼ਿਲ੍ਹਾ ਬਠਿੰਡਾ ਵਿਖੇ ਮਿੱਤਰੋ ਅੱਜ ਵਧੀਆ ਮੈਚ ਕਰਾਏ ਜਾਣਗੇ ਇੱਕ ਪਿੰਡ ਓਪਨ ਦੇ, ਜਿੱਥੇ ਪਹਿਲਾ ਇਨਾਮ 31,000 ਰੱਖਿਆ ਗਿਆ ਤੇ ਦੂਸਰਾ ਇਨਾਮ 21,000। ਬੈਸਟ ਰੇਡਰ ਤੇ ਜਾਫੀ ਨੂੰ ਡੀਲੈਕਸ ਮੋਟਰਸਾਈਕਲਾਂ ਨਾਲ ਮਾਨ ਸਨਮਾਨ ਕੀਤਾ ਜਾਊਗਾ। ਨਾਲ ਹੀ ਮਿੱਤਰੋ 42 ਕਿਲੋ ਦੇ ਮੈਚ ਹੋਣਗੇ। ਪਹਿਲਾ ਇਨਾਮ ਜਿੱਥੇ 5100 ਆ ਤੇ ਦੂਸਰਾ ਇਨਾਮ 4100 ਆ। ਬੈਸਟ ਰੇਡਰ ਤੇ ਜਾਫੀ ਨੂੰ ਸਰਪ੍ਰਾਈਜ਼ ਦਿੱਤੇ ਜਾਣਗੇ। ਲਾਈਵ ਇਸ ਦਾ ਮਿੱਤਰੋ kabaddi ਸਪੋਰਟਸ ਲਾਈਵ ਤੇ YouTube ਦਾ ਚੈਨਲ ਹੈ। ਕੱਲ੍ਹ ਦੇ ਦਿਨ 30 ਨਵੰਬਰ ਨੂੰ ਵੀ ਉਰੇ ਮਿੱਤਰੋ ਇੱਕ ਪਿੰਡ ਓਪਨ ਦੇ ਤਿੰਨ ਪਲੇਅਰ ਬਾਹਰੋਂ ਹੋਣਗੇ, ਜਿੱਥੇ ਬੈਸਟਾਂ ਨੂੰ ਬੁਲਟ ਦਿੱਤੇ ਜਾਣਗੇ। ਐਨ ਕਹਿੰਦੇ ਚੋਟੀ ਚੋਟੀ ਦੀਆਂ ਟੀਮਾਂ ਬਣਨਗੀਆਂ। ਬਹੁਤ ਸਿਰੇ ਦਾ kabaddi ਕੱਪ ਹੈ ਇਹ ਵੀ। ਨਾਲ ਹੀ ਰੇਡਾਂ ਤੇ ਜੱਫਿਆਂ ਦੇ ਮੋਟਰਸਾਈਕਲ ਵੀ ਲੱਗਣਗੇ। ਕੱਲ੍ਹ ਦੇ ਦਿਨ ਉਰੇ ਐਨ ਚੋਟੀ ਦੀਆਂ ਟੀਮਾਂ ਬਣਨਗੀਆਂ। ਤੇ ਨਾਲ ਹੀ ਮਿੱਤਰੋ ਮਾਹਲਾ ਕਲਾਂ 'ਚ kabaddi ਓਪਨ ਦੇ ਚਾਰ ਪਲੇਅਰ ਬਾਹਰੋਂ, ਅੱਠ ਟੀਮਾਂ ਹੀ ਐਂਟਰ ਹੋਈਆਂ ਨੇ। ਪਹਿਲਾ ਇਨਾਮ ਜਿੱਥੇ 71,000 ਆ ਤੇ ਦੂਸਰਾ ਇਨਾਮ 51,000 ਆ। ਬੈਸਟਾਂ ਨੂੰ ਉਰੇ 25-25 ਹਜ਼ਾਰ ਰੁਪਈਏ ਨਾਲ ਮਾਨ ਸਨਮਾਨ ਹੋਵੇਗਾ। ਤੇ ਨਾਲ ਹੀ 56 ਕਿਲੋ ਦੇ ਮੈਚ ਹੋਣਗੇ। ਪਹਿਲਾ ਇਨਾਮ ਜਿੱਥੇ 6100 ਆ, ਦੂਸਰਾ ਇਨਾਮ ਜਿੱਥੇ 5100 ਆ ਤੇ ਬੈਸਟ ਰੇਡਰ ਤੇ ਜਾਫੀ ਨੂੰ ਕੱਪਾਂ ਨਾਲ ਮਾਨ ਸਨਮਾਨ ਹੋਵੇਗਾ। ਬਹੁਤ ਵਧੀਆ kabaddi ਕੱਪ ਆ। Kabaddi ਦੀ ਹੋਰ ਅਪਡੇਟ ਆਪਾਂ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ। ਮਿਲਾਂਗੇ ਇੱਕ ਨਵੀਂ ਅਪਡੇਟ ਦੇ ਨਾਲ। ਉਦੋਂ ਤੱਕ ਸਾਰੇ ਮੇਰੇ ਵੀਰ ਵਾਹਿਗੁਰੂ ਪਰਮਾਤਮਾ ਦੀ ਰਜ਼ਾ ਦੇ ਵਿੱਚ, ਸਾਰੇ ਮੇਰੇ ਵੀਰਾਂ ਨੂੰ ਵਾਹਿਗੁਰੂ ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤਰੱਕੀਆਂ ਬਖਸ਼ੇ, ਖੇਡ ਪ੍ਰੇਮੀਆਂ ਨੂੰ ਤੰਦਰੁਸਤੀਆਂ ਬਖਸ਼ੇ। ਨਿਊਜ਼ੀਲੈਂਡ 'ਚੋਂ ਬਾਹਰ kabaddi ਖਿਡਾਰੀ ਪੰਜਾਬ, ਹਰਿਆਣਾ ਤੇ ਲਹਿੰਦੇ ਦੇ ਖੇਡ ਰਹੇ ਨੇ, ਸਾਰਿਆਂ ਨੂੰ ਵਾਹਿਗੁਰੂ ਸੱਟਾਂ ਫੇਟਾਂ ਤੋਂ ਬਚਤ ਰੱਖੇ। ਇੱਕ ਮਿੰਟ ਕੱਢ ਕੇ ਅਰਦਾਸ ਜ਼ਰੂਰ ਕਰਿਆ ਕਰੋ। ਇਹਨਾਂ ਖਿਡਾਰੀਆਂ ਦੇ ਨਾਲ ਹੀ kabaddi ਜਿਉਂਦੀ ਹੈ ਮਿੱਤਰੋ। ਸਾਰਿਆਂ ਲਈ ਅਰਦਾਸ ਜ਼ਰੂਰ ਕਰਿਆ ਕਰੋ। ਤਦ ਤੱਕ ਲਈ ਸਾਰੇ ਮੇਰੇ ਵੀਰ ਜੋ ਚੈਨਲ ਨੂੰ ਸਪੋਰਟ ਕਰ ਰਹੇ ਨੇ, ਸਾਰਿਆਂ ਦਾ ਦਿਲੋਂ ਸਤਿਕਾਰ ਆ, ਦਿਲੋਂ ਧੰਨਵਾਦ ਆ। ਮਿਲਾਂਗੇ ਇੱਕ ਨਵੀਂ ਅਪਡੇਟ ਦੇ ਨਾਲ।
ਕੱਲ੍ਹ ਨੂੰ, ਤਦ ਤੱਕ ਲਈ ਧੰਨਵਾਦ ਜੀ।